ਯਾਰ ਨਹੀਂ ਜਾਂਦੇ ਪਰਖੇ ਰਾੜੇ ਖੇਲੇ ਸੌਰਵ ਦੀ ਸੱਚੇ ਭਰਾ ਨਹੀਂ ਜਾਂਦੇ ਪਰਖੇ। ਲੈ ਪਹਿਲੀ ਵਾਰ ਪੈ ਗਈ ਪਹਿਲੇ ਸੈਮੀ ਦੀ ਮੇਰੇ ਵੀਰੋ। ਆ ਕਹਿੰਦੇ ਨਾ ਕਪੂਰਥਲੇ ਦੀ ਧਰਤੀ ਦਾ ਪਹਿਲੀ ਵਾਰ ਕੈਟਰਿੰਗ ਵਾਲਾ ਬੈਠਾ ਹੈ। ਧੰਨਵਾਦ ਆ ਪਟੋਰੀ ਵਾਲੀ ਸ਼ਾਮ ਦਾ। ਪੈਂਦੀ ਹੋਈ ਵਾਰ ਦੂਜੇ ਪਾਸੇ ਬੱਲੇ ਬੱਲੇ।
ਇੱਥੇ ਰੱਖ ਲੈ ਵੀ ਕਿੰਨੀਆਂ ਬਾਲਾਂ ਕਿੰਨੇ ਛੱਕੇ ਵਾ। ਆ ਪਹਿਲੀ ਤਿੰਨ ਬਾਲਾਂ ਤਿੰਨ ਛੱਕੇ 1000
ਇੱਕ ਹਜ਼ਾਰ ਪਹਿਲਾ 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 ਏ ਠਾ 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 ਜੀ ਤਿਲਕਾ ਵੀਰ ਸਾਡੇ ਇਹਨਾਂ ਦਾ ਧੰਨਵਾਦ ਹੈ। ਇਹ ਕਹਿੰਦੇ ਆ ਬਿਨਾਂ ਦੇ ਵੱਡੇ ਮਾਣ।
ਹਾਏ ਰੱਬਾ
ਓਏ ਨਾਗ ਦਾ ਕੰਮ ਕਿਵੇਂ ਆ ਰਾਮਪੁਰ ਵਾਲੇ ਇੱਕ ਵਾਰੀ ਤਾੜੀ ਤਾਂ ਮਾਰ ਕੇ ਦੱਸੋ ਕਰਾ ਠਾ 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 ਬੱਲੇ।
ਬੱਲੇ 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 ਬੱਲੇ
ਓਏ ਆਉਂਦਾ ਨਿਆਰਾ ਇੱਕ ਵਾਰੀ ਤਾੜੀ ਤਾਂ ਮਾਰ ਲੋ ਕਰੋ ਔਰ ਪਰਖਿਆ ਜਾ ਰਿਹਾ ਆਹ ਮੇਰੇ ਵੀਰੋ ਸਰਾ ਹੋਇਆ ਪਿਆ ਹੈ, ਪਰ ਖੇਡ ਮੈਦਾਨ ਦੇ ਵਿੱਚ ਆਓ ਵੇਖਾਂਗੇ ਲੜਕਾ
ਤਾੜੀ ਜੋ ਲਾਈਨ ਵਿੱਚ ਚਾਰ ਚਾਰ ਰਵੀ ਵਿਸ਼ਾਨ ਉਹਨਾਂ ਦਾ 500 ਹੋਵੇਗਾ ਮੇਰੇ ਵੀਰੋ। ਆ ਕਹਿੰਦੇ ਇੱਕ ਬਾਰ ਇੱਕ ਛੱਕਾ 500 ਚਾਰ ਚਾਰ ਚੋਟੀ ਦਾ ਤਿੰਨ ਬਾਲਾਂ ਤਿੰਨ ਛੱਕੇ 2000 ਓਏ ਆਨੰਦਪੁਰ ਸਾਹਿਬ ਦੀ ਗਲੀ ਗਲੀ ਹੁੰਦੀ ਹੈ ਅੱਜ ਵੀ ਆਨੰਦਪੁਰ ਸਾਹਿਬ ਦੀ।
500 ਮੇਰੇ ਵੀਰੋ। ਓਏ ਕਪੂਰਥਲੇ ਵਾਲੇ ਦਾ ਕੰਮ ਕਿਵੇਂ ਆ
ਆ ਪਾ ਦੇ ਸ਼ੱਕਰ ਪਈਆ ਲਾਡੀ ਅਮਰੋ।
2000 2000
ਓ ਬਚ ਗਿਆ ਮੁਲਕੋ 2000 ਦਾ ਛੱਕਾ ਬਾਬੇ ਓ ਨਾਗ ਹਿੱਲ ਗਿਆ ਓਏ।
ਸ਼ਹੀਦ ਗੁਰਵਿੰਦਰ ਸਿੰਘ ਦੀ ਯਾਦ 2000 ਜਿੰਨਾ ਕੀ ਛਡਾਣੀ ਹੈ ਮੇਰੇ ਘਰ ਦਾ ਟੁਰ ਭਾਵੇਂ ਉਹਦੀ ਜੇਲ੍ਹ ਚੋਂ ਦੇ ਉਹਨੂੰ ਪੈਸੇ ਦੇ ਕੇ ਆਓ। ਠੀਕ ਹੈ ਬਈ ਇੰਨਾ ਕਹਿ ਦਿਓ ਕਿ ਇਹ ਤਗੜਾ ਖੇਡਾ ਸੀ ਇਹਨੂੰ ਪੈਸੇ ਨਹੀਂ ਦਿੱਤੇ। ਇਹ ਤੁਹਾਡੇ ਤੇ ਆ। ਕਿੰਨੀਆਂ ਵਾਰ-
ਤੇ ਦੂਜੇ ਪਾਸੇ ਨਾਗ ਕਪੂਰਥਲੇ ਦੀ ਧਰਤੀ ਦਾ। ਦੀ ਦਾ ਸਾਹਮਣਾ ਕਰਦਾ ਹੋਇਆ ਪੈ ਗਈ ਬਾਹਰ। ਓ ਹੋ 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 ਹੋ
ਬੱਲੇ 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 ਸਵਾਦ ਵਜਾ ਹੋਇਆ ਹੈ। ਮੁੰਡਾ ਭਰਦੀ ਹੈ ਮੁੰਡਾ ਕਹਿੰਦੇ ਉੱਥੋਂ ਚੱਲ ਕੇ ਆਇਆ ਪਰ ਅੱਜ ਇੰਜਣ ਕੱਲੇ ਕੱਲੇ ਦਾ ਇੰਜਣ
ਓਏ ਕਪੂਰਥਲੇ ਵਾਲੇ ਦਾ ਕੰਮ ਕਿਵੇਂ ਆ? ਇੱਕ ਵਾਰੀ ਤਾੜੀ ਤਾਂ ਮਾਰ ਦਿਓ ਕਿਰਾ।
ਟੈਂਟ ਵਾਲਿਓ ਚੰਦਰੋ ਪੱਖਾ ਲਵਾ ਕੇ ਤਾੜੀ ਦਾ ਮਾਰ ਦਿਓ।
ਮਾਰ ਦਿਓ ਤਾੜੀ ਮੇਰੇ ਵੀਰੋ ਜ਼ੋਰਦਾਰ। ਆਓ ਓਵਰ।
ਉਹ ਸਾਹਮਣੇ ਬੜਾ ਫੇਰ ਤਿਆਰ ਹੈ ਮੇਰੇ ਵੀਰੋ। ਬਾਲ ਤਾੜੀ ਹੈ ਆ ਗਿਆ ਰੱਬਾ ਯਾਦੂ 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 ਯਾਦੂ।
ਉਹਦੇ ਕੰਮ
ਪਰੜ ਚੱਲ ਰਹੀ ਹੈ। ਬਾਹਰ ਖੇਡਾ ਕਹਿੰਦੇ ਹੁੰਦੀ ਹੈ। ਹਾਂ ਸਾਹਮਣੇ ਅਗਲੀ ਬਾਲ ਪਾਣੀ ਬੜਾ ਫੇਰ ਤਿਆਰ ਹੈ। ਮੁਕਾਬਲਾ ਵੱਡਾ ਹੈ। ਆਓ ਸਾਹਮਣੇ ਬੰਦੇ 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 ਓ ਭਾਈ ਨਾਗ।
ਓਏ ਤਾੜੀਆਂ ਮਾਰ ਦਿਓ ਜ਼ੋਰਦਾਰ।
ਨਾਗ ਖੜ ਜਾ ਨਾਗ ਐ ਨਹੀਂ। ਹਾਂ ਹੁਣ ਮਾਰੋ ਤਾੜੀ ਜ਼ੋਰਦਾਰ।
ਓ ਮਾਰੋ ਤਾੜੀ ਰਾਮਪੁਰ ਵਾਲੇ ਦੇ ਨਿਆਰਾ ਆ ਕਿਰਾ।
ਤੋੜਦਾ ਨਾਗ ਤੇ।
ਓਏ ਦੁੱਖ ਦਾ
11000 ਫੇਰ ਇੱਥੇ ਪੁੱਛ
ਕਿੱਥੇ ਗਿਆ ਵੀਰਾ ਮੰਡੀ ਵਾਲਿਆ 120 ਬਣਾਉਣੇ ਐ 120 ਬਣਾਉਣੇ ਐ ਤੇ ਵੱਜਣੇ ਕਿਸੇ ਗੱਲ ਕਰ ਗਈ ਐ। ਲਾ ਸਾਹਮਣੇ ਔਰ ਸਾਡਾ ਪੈਂਦੀ ਹੋਈ ਬਾਹਰ ਲੱਗਿਆ ਹੋਇਆ ਜ਼ੋਰ।
ਉਧਰ ਭਰਾ
ਵੱਜ ਗਿਆ ਛੱਕਾ, ਵੱਜ ਗਿਆ ਛੱਕਾ।
ਫਾਨਾ ਪਾਣਾ ਨਾਮ ਇਹਦਾ ਵੀ ਵੱਡਾ ਹੈ, ਕਹਿੰਦਾ ਹੁੰਦੀ ਹੈ। ਲਓ ਸਾਹਮਣੇ ਬੜਾ ਕਾਕਾ ਰਾਮਪੁਰ ਦੀ ਧਰਤੀ ਦਾ ਬੱਲੇ ਬੱਲੇ ਕਰਾ ਰਿਹਾ ਹੈ।
ਲਾ ਸਾਹਮਣੇ ਚਾਰ
ਲਓ ਸਾਹਮਣੇ ਕਾਕਾ ਬਾਲ ਪਾਣੀ ਬੜਾ ਫੇਰ ਜਿਹੜਾ ਤਿਆਰ ਪਰ ਤਿਆਰ ਹੈ। ਲਓ ਸਾਹਮਣੇ ਕਾਕਾ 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 ਕਾਕਾ
ਆਓ ਰਾਮਪੁਰੇ ਮੰਡੀ ਵਾਲਾ ਪਾਉਂਦਾ ਹੈ ਪਟਾਕਾ ਮੇਰੇ ਵੀਰੋ। ਫਿਰ ਪਹਿਲੀ ਤਿੰਨਾਂ ਤੇ 1000, ਤਿੰਨ ਛੱਕਿਆਂ ਦੇ ਉੱਤੇ।
ਲਓ ਸਾਹਮਣੇ ਵੱਡੇ ਮਾਰ ਕੀਤੇ ਜਾਣੇ ਹੈ। ਲਓ ਸਾਹਮਣੇ ਨਾ ਹਾਰੋ ਡਰੀਏ ਮੰਦਰੇ ਬੋਲ ਨਾ ਬੋਲੀਏ।
ਓਏ ਸੱਚੇ ਰੱਬ ਤੋਂ ਡਰੀਏ, ਮੰਦੜੇ ਬੋਲ ਨਾ ਬੋਲੀਏ। ਵੀ ਉਸ ਸੰਪਰਕ ਵਾਲਿਆਂ ਨੇ ਮਾਣ ਕੀਤੇ ਐ, ਪਰ ਬਠਿੰਡੇ ਵਾਲੇ ਬਠਿੰਡੇ ਵਾਲੇ ਆਪਣਾ ਕੰਮ ਕਰਦੇ ਐ।
ਹਾਏ ਓ ਰੱਬਾ, ਹਾਏ ਓ ਰੱਬਾ, ਪਹਿਲੀਆਂ ਤਿੰਨ ਬਾਲਾਂ ਕਹਿੰਦਾ ਸੀ ਆ।
ਹੁਣ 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 ਹੁਣ
ਏ ਠਾ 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 ਠਾ।
ਠਾ ਤੇਰਾ ਚੜਕੇ ਦੇ ਤਿਆਰ ਹੈ Daroli Appar ਦੀ ਧਰਤੀ ਦਾ ਪੈਂਦੀ ਹੋਈ ਬਾਲ ਦੂਜੇ ਪਾਸੇ ਵਾਹ ਆਹ ਬਠਿੰਡੇ ਵਾਲਾ। ਓਏ ਬਿਜਲੀ ਦਾ ਕੰਮ ਕਿਵੇਂ ਆ? ਤਾੜੀ ਦਾ ਮਾਰਿਓ ਕਿਹੜਾ ਜ਼ੋਰਦਾਰ। ਵਾਹ ਬਠਿੰਡੇ ਵਾਲਿਆ, ਵਾਹ ਬਠਿੰਡੇ ਵਾਲਿਆ। ਦੱਸੋ ਤਾੜੀ ਕਿੰਨੇ ਏ ਚੱਕ ਚੱਕ ਪਿੱਛੇ ਵੇਖੋ ਵੇਖ ਲਓ ਨਾ।
ਵਾਲੀ ਹੋਤਾ ਹੈ ਕਿਆ? ਕਿਆਰੇ ਵਿਸ਼ਾਲ ਸਮਝਾਣਾ, ਵਿਸ਼ਾਲ ਸਮਝਾਣਾ ਵਿਸ਼ਾਲ ਸਮਝਾਣਾ।
ਹਾਇਓ ਰੱਬਾ, ਹਾਇਓ ਰੱਬਾ। ਓਏ ਬਿਜਲੀ 5200 ਦੀ ਟਿਕਟ, 5200।
ਰਹਿ ਗਈ
ਹਾਇਓ ਰੱਬਾ।
ਬਣਦੀ ਮੌੜੀ ਉਹਨੇ ਫੜ ਲੈ, ਬਣਦੀ ਮੌੜੀ ਇੱਕ ਵਾਰ ਰਹਿ ਗਈ।
5200 ਦੀ ਟਿਕਟ, 5200। ਹਾਇਓ ਰੱਬਾ।
ਬਣਦੀ ਮੌੜੀ ਉਹਨੇ ਫੜ ਲੈ, ਬਣਦੀ ਮੌੜੀ ਉਹਨੇ ਕਹਾ
ਵੀ 5100 ਦੇਣਾ ਹੀ ਦੇਣਾ ਆ ਪੈਂਦੀ ਬਾਹਰ ਰੱਜ ਨਹੀਂ।
ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ। ਬਿਜਲੀ ਬਠਿੰਡਾ ਸੜਾ ਕਹਿੰਦਾ ਆਪਾਂ ਦੇਵਾਂਗੇ ਵੱਡੇ ਮਾਰ, ਪਰ ਸਾਹਮਣੇ ਮੇਰੇ ਵੀਰੇ ਵਿਸ਼ਾਲ ਹੈ Daroli Appar ਦੀ ਧਰਤੀ ਦਾ ਨਾਮ ਕਹਿੰਦੇ ਵੱਡਾ ਮਾਰ ਹੈ ਜ਼ਿੰਦਗੀ ਦਾ, ਦੁੱਖ ਸੁੱਖ ਦਾ ਸਾਥੀ ਹੈ, ਜਿਹਦੀ ਟੀਮ ਵੱਡੀ ਖੇਡਦੀ ਹੈ। ਹਰ ਸ਼ਾਮ ਹੈ ਕਹਿੰਦੇ।
ਪਰ ਧਿਆਨਾ ਮੇਰੇ ਵੀਰੋ, ਰਾਮਪੁਰੇ ਮੰਡੀ ਵਾਲਾ ਇਸ ਸਮੇਂ ਕਰਦਾ ਟਰਾਈ, ਪਰ ਚਾਰ ਦੇ ਵਾਅਦੇ ਹੋ ਗਏ ਐ। ਚਾਰ ਸਕੋਰਾਂ ਦੇ ਵਾਅਦੇ ਮੇਰੇ ਵੀਰ ਤੇ ਨਾਲ ਮੇਰੇ ਵੀਰੋ ਬਾਦਸ਼ਾਹ ਦੀਆਂ ਟੀਮਾਂ ਆ ਜਾਣ। ਧੰਨਵਾਦ ਹੈ। ਆਹ ਪੈ ਗਈ ਬਾਹਰ। ਵਾਹ ਉਹ ਤੇਰੀ ਬਾਈ ਚਾਰ।
ਲਾਲੀ ਕੰਗ ਭਰਾ ਸਾਡਾ ਨਾਲ ਸਭ ਪਿੰਡਾਂ ਦਾ ਯੋਧਾ ਉਹ ਸਾਹਮਣੇ।
ਲਓ ਵੱਜ ਗਿਆ ਛੱਕਾ।
ਨੋ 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 ਜਾਂਦਾ ਆਹ ਸਾਹਮਣੇ ਦੀ ਬਾਲ ਪਾਣੀ ਬੜਾ ਤਿਆਰ ਬਿਜਲੀ
ਬਠਿੰਡੇ ਵਾਲਾ।
ਆਹ ਸਾਹਮਣੇ ਘਰ ਸਾਹਮਣੇ ਬਾਕੀ ਕਹਿੰਦਾ ਕਹਿੰਦੇ ਹੁੰਦੀ ਹੈ ਬਾਲ ਵਿਸ਼ਾਲ ਦੀ ਹੈ। ਲਓ ਸਾਹਮਣੇ ਬੱਲੇ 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 ਬੱਲੇ।
ਨਾਲ ਓ ਮਾਰ ਤਾੜੀ ਆ
ਓ ਭਾਈ ਉਹ ਤਾੜੀ ਤੇ ਮਾਰੋ ਮੁੰਡੇ ਦੇ।
ਛੇ ਵਾਲਾ ਪਹਿਲਾ ਪਹਿਲਾ ਵੱਜ ਗਿਆ, ਵੱਜ ਗਿਆ ਛੱਕਾ ਬਾਲਾ।
ਜੀ ਮੰਗੇਗਾ ਉਹਦੇ ਨਾਲ ਵੱਡਾ ਸਨਮਾਨ ਹੋਵੇਗਾ। ਫਿਰ ਸਨਮਾਨ ਹੈ ਜ਼ਿੰਦਗੀ ਦਾ, ਭਰਾ ਭਰਾਵਾਂ ਦੀਆਂ ਬਾਹਾਂ ਹੁੰਦੇ ਆ। ਲਓ ਸਾਹਮਣੇ ਮੇਰੇ ਵੀਰੋ।
ਹੋਏ ਚਾਰ ਬਾਲਾਂ 11 ਰਹਿ ਗਏ ਨੇ, ਨਿਆਰਾ ਆਉਂਦਾ ਇੱਕ ਵਾਰੀ ਰੌਲਾ ਰੱਪਾ ਰਿਆ ਪਾ ਦੋ ਕਿਹੜਾ।
ਹਾਏ ਓ ਰੱਬਾ
ਫੇਰ
ਓ
ਫੈਸਲਾ ਹੋ ਗਿਆ
ਓਏ ਕੀ ਹੋ ਗਿਆ ਰਾਮਪੁਰੇ ਦੇ ਵਿੱਚ
ਸਿਰਾ ਕਰਤਾ ਜੀ ਮੁੰਡੇ ਨੇ
ਸੈਮੀ ਫਾਈਨਲ
ਬਾਲਾਂ ਦੋ ਬਾਲਾਂ ਦਸ
ਫੈਸਲਾ
ਹਾਏ ਓ ਰੱਬਾ
ਇੱਕ ਬਾਲ ਚਾਰ ਰਹਿ ਗਏ।
ਪਤਾ ਨਹੀਂ ਕੀ ਚਾਹੁੰਦੇ ਆ।
ਬੋਲੇ ਸੋਨਹਾ ਬੋਲੇ ਸੋਨਹਾ
ਹਾਏ ਖੜਦਾ ਖੜਦਾ ਸਤਿ ਸ੍ਰੀ ਅਕਾਲ
ਜਿੱਤ ਗਈ ਓਏ ਬਾਈ ਦੜੋਲੀ।
ਉਹ ਦਰਸ਼ਕੋ ਮੈਚ ਕਿਵੇਂ ਦਾ ਲੱਗਿਆ ਇੱਕ ਵਾਰੀ ਦੱਸੋ ਜਰਾ ਤਾੜੀਆਂ ਦੇ ਨਾਲ।
ਖੜਦਾ।